ਸਤਿ ਸ਼੍ਰੀ ਅਕਾਲ ਦੋਸਤੋ, A I ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਇਨਸਾਨਾਂ ਦੀ ਮਦਦ ਦੇ ਲਈ ਸ਼ਾਇਦ ਡਿਵੈਲਪ ਕੀਤੀ ਗਈ ਸੀ। ਜਿਸ ਨੇ ਵੀ ਇਸ ਦੀ ਕਾਢ ਕੱਢੀ ਸੀ, ਇਸ ਦੀ ਖੋਜ ਕੀਤੀ ਸੀ, ਉਸ ਦੀ ਸ਼ਾਇਦ ਇਹੀ ਸੋਚ ਰਹੀ ਹੋਵੇਗੀ। ਪਰ ਕਿਹਾ ਜਾਂਦਾ ਹੈ ਕਿ ਜਦੋਂ ਕੋਈ ਵੀ ਚੀਜ਼ ਕਿਸੇ ਸ਼ਰਾਰਤੀ ਅਨਸਰ ਦੇ ਹੱਥ ਲੱਗਦੀ ਹੈ ਤਾਂ ਬੇਹੱਦ ਖਤਰਨਾਕ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ A I ਦੀ ਇਸ ਸਮੇਂ ਕੁਝ ਲੋਕਾਂ ਵੱਲੋਂ ਸੁਹਿਰਦਤਾ ਦੇ ਨਾਲ ਵੀ ਵਰਤੋਂ ਕੀਤੀ ਜਾ ਰਹੀ ਹੈ, ਜਿੱਥੇ ਕਿ ਆਪਣੀਆਂ ਪੁਰਾਣੀਆਂ ਯਾਦਾਂ ਜੋ ਜਿਹੜੇ ਉਹਨਾਂ ਦੇ ਆਪਣੇ ਨੇ ਇਸ ਸਮੇਂ ਉਹਨਾਂ ਦੇ ਨਾਲ ਨਹੀਂ ਹੈਗੇ, ਉਹਨਾਂ ਦੇ ਨਾਲ ਉਹ ਪਿਆਰੇ ਪਲ ਕੈਪਚਰ ਕੀਤੇ ਜਾਂਦੇ ਨੇ। ਪਰ ਉੱਥੇ ਕੁਝ ਲੋਕਾਂ ਵੱਲੋਂ ਇਸ A I ਦੀ ਬੇਹੱਦ ਖਤਰਨਾਕ ਤਰੀਕੇ ਦੇ ਨਾਲ ਦੂਜੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੇ ਲਈ ਵੀ ਵਰਤੋਂ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਹੀ ਇੰਸਟਾਗ੍ਰਾਮ ਤੇ ਇੱਕ ਅਕਾਊਂਟ ਹੈ ਐਕਸ ਸਿੱਖ ਦਲੀਪ ਸਿੰਘ, ਜਿਸ ਤੇ ਕਿ ਕੁਝ ਅਜਿਹੀਆਂ ਇਤਰਾਜ਼ਯੋਗ A I ਦੇ ਨਾਲ ਬਣਾਈਆਂ ਗਈਆਂ ਵੀਡੀਓਜ਼ ਪਾਈਆਂ ਜਾਂਦੀਆਂ ਨੇ ਜੋ ਕਿ ਸਿੱਖਾਂ ਦੇ ਹਿਰਦੇ ਨੂੰ ਵਲੂੰਧਰ ਕੇ ਰੱਖ ਦਿੰਦੀਆਂ ਨੇ, ਜਿੱਥੇ ਕਿ ਦਰਬਾਰ ਸਾਹਿਬ ਵਿਖੇ ਪਾਠ ਹੋ ਰਿਹਾ ਹੁੰਦਾ ਹੈ ਤੇ ਕਦੇ ਗਧਿਆਂ ਦੁਆਰਾ ਹਮਲਾ ਕੀਤਾ ਦਿਖਾਇਆ ਜਾਂਦਾ ਹੈ ਤੇ ਕਦੇ ਸੂਰ ਇਸ ਮੌਕੇ ਇਸ ਪਵਿੱਤਰ ਜਗ੍ਹਾ ਜਿੱਥੇ ਕਿ ਹਰ ਸਿੱਖ ਦੇ ਨਾਲ ਨਾਲ ਚਾਰੇ ਵਰਨਾਂ ਦੇ ਲੋਕਾਂ ਦਾ ਸਿਰ ਝੁਕਦਾ ਹੈ, ਇਸ ਵਿਅਕਤੀ ਦੁਆਰਾ ਇੱਕ ਅਜਿਹੀ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਉਸ ਨੇ ਅਜਿਹੀਆਂ ਗਲਤ ਵੀਡੀਓਜ਼ ਵੀ ਬਣਾਈਆਂ। ਉੱਥੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਨਾਲ ਸੰਬੰਧਿਤ ਕੁਝ ਫੋਟੋਆਂ ਗਲਤ ਤਰੀਕੇ ਦੇ ਨਾਲ ਪਾਈਆਂ ਗਈਆਂ, ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਗਲਤ ਵੀਡੀਓਜ਼ ਫੋਟੋਆਂ ਐਡਿਟ ਕਰਕੇ ਪਾਈਆਂ ਗਈਆਂ ਜੋ ਕਿ ਸਿੱਖਾਂ ਦੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀਆਂ ਨੇ। ਤੇ ਇਸ ਤੋਂ ਪਹਿਲਾਂ ਕਿ ਤੁਹਾਨੂੰ ਇਸ ਵੀਡੀਓ ਵੱਲ, ਇਸ ਖਬਰ ਵੱਲ ਅੱਗੇ ਲੈ ਕੇ ਚੱਲੀਏ, ਦੱਸ ਦਈਏ ਕਿ ਇਸ ਪੇਜ ਐਕਸ ਸਿੱਖ ਦਲੀਪ ਸਿੰਘ ਨੂੰ ਜ਼ਰੂਰ ਵੱਧ ਤੋਂ ਵੱਧ ਰਿਪੋਰਟ ਕਰਕੇ ਇਸ ਨੂੰ ਬੰਦ ਕਰਵਾਇਆ ਜਾਵੇ। ਤਾਂ ਉੱਥੇ ਹੀ ਜੋ ਜਥੇਬੰਦੀਆਂ ਨੇ ਉਹ ਵੀ ਅੱਗੇ ਆਈਆਂ ਨੇ ਇਸ ਤੇ ਕਾਰਵਾਈ ਦੇ ਲਈ। ਉੱਥੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ ਇਸ ਮੌਕੇ ਕੌਮ ਨੂੰ ਸੁਨੇਹਾ ਦਿੱਤਾ ਗਿਆ, ਕਿਉਂਕਿ ਕੁਝ ਸਮਾਂ ਪਹਿਲਾਂ ਵੀ A I ਦੇ ਨਾਲ ਦਰਬਾਰ ਸਾਹਿਬ ਨੂੰ ਕਿਵੇਂ ਢਹਿ ਢੇਰੀ ਹੁੰਦੇ ਹੋਏ ਦਿਖਾਇਆ ਗਿਆ ਸੀ, ਜਿਸ ਨੂੰ ਦੇਖ ਕੇ ਹਰ ਇੱਕ ਸਿੱਖ ਦੇ ਮਨ ਨੂੰ ਠੇਸ ਪਹੁੰਚੀ ਸੀ। ਪਰ ਉੱਥੇ ਹੀ ਹੁਣ ਉਸ ਤੋਂ ਵੀ ਇਹਨਾਂ ਦੇ ਹੌਸਲੇ ਅੱਗੇ ਵੱਧ ਗਏ ਨੇ ਕਿ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਕਿ ਵੀਡੀਓਜ਼ ਤੁਹਾਡੇ ਤੱਕ ਦਿਖਾਉਣ ਨੂੰ ਵੀ ਸਾਨੂੰ ਬਹੁਤ ਦੁੱਖ ਲੱਗਦਾ ਹੈ, ਪਰ ਜੇਕਰ ਤੁਹਾਡੇ ਸਾਹਮਣੇ ਨਹੀਂ ਲੈ ਕੇ ਆਵਾਂਗੇ, ਜਿਹੜੇ ਦੋਸਤਾਂ ਨੇ ਨਹੀਂ ਉਹ ਵੀਡੀਓ ਦੇਖੀ ਉਹਨਾਂ ਨੂੰ ਪਤਾ ਕਿਵੇਂ ਲੱਗੇਗਾ। ਸੋ ਬਲਰ ਕਰਕੇ ਉਹ ਤੁਹਾਨੂੰ ਵੀਡੀਓਜ਼ ਦਿਖਾ ਰਹੇ ਹਾਂ ਤੇ ਤੁਸੀਂ ਆਪ ਇਸ ਦੀ ਸੰਜੀਦਗੀ ਦਾ ਅਹਿਸਾਸ ਕਰ ਸਕਦੇ ਹੋ। ਤੇ ਉੱਥੇ ਹੀ ਕੁਲਦੀਪ ਸਿੰਘ ਗੜਗੱਜ ਨੇ ਇਸ ਮੌਕੇ ਕੀ ਕਿਹਾ ਤੁਸੀਂ ਆਪ ਦੇਖੋ, ਤੇ ਤੁਹਾਨੂੰ ਕੀ ਲੱਗਦਾ ਹੈ ਅਜਿਹੇ ਸ਼ਰਾਰਤੀ ਅਨਸਰਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਉਹਦੇ ਬਾਰੇ ਵੀ ਜ਼ਰੂਰ ਦੱਸੋ, ਕਿਉਂਕਿ ਜਿੱਥੇ ਇਸ I D ਬਾਰੇ ਵੈਰੀਫਾਈ ਕੀਤਾ ਗਿਆ ਤਾਂ ਇਹ ਕੈਨੇਡਾ ਤੋਂ ਆਪਰੇਟ ਹੁੰਦੀ ਸ਼ੋਅ ਹੋ ਰਹੀ ਹੈ ਕੁਝ ਲੋਕਾਂ ਵੱਲੋਂ, ਜਿਸ ਤੋਂ ਇਸ ਮਾਮਲੇ ਤੇ ਘੋਖ ਕੀਤੀ ਗਈ। ਸੋ ਤੁਹਾਨੂੰ ਕੀ ਲੱਗਦਾ ਹੈ ਅਜਿਹੇ ਸ਼ਰਾਰਤੀ ਅਨਸਰਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਵੇ ਜੋ ਇਸ ਤਰ੍ਹਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੇ ਨੇ? ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨੇ ਇਸ ਮੌਕੇ ਤੇ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਸਿੱਖਾਂ ਦਾ ਕੇਂਦਰੀ ਸਥਾਨ ਆ ਤੇ ਸਿੱਖਾਂ ਦਾ ਕੇਂਦਰੀ ਸਥਾਨ ਹੋਣ ਦੇ ਨਾਲ ਨਾਲ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਸਮੁੱਚੀ ਮਾਨਵਤਾ, ਮਨੁੱਖਤਾ ਤੇ ਸਮੁੱਚੇ ਸੰਸਾਰ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਭਾਈਚਾਰਕ ਸਾਂਝ, ਮੁਹੱਬਤ ਅਤੇ ਪ੍ਰੇਮ ਦਾ ਸਿਧਾਂਤ ਤੇ ਉਪਦੇਸ਼ ਦਿੰਦੇ ਨੇ। ਪਰ ਜਿਸ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਪਹਿਲਾਂ ਹਮਲੇ ਹੋਏ, ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏ, ਤਾਂ ਹੁਣ ਜਦੋਂ ਅੱਜ ਟੈਕਨੋਲੋਜੀ ਦਾ ਜ਼ਮਾਨਾ ਵਾ ਤੇ ਪਿਛਲੇ ਕੁਝ ਸਮੇਂ ਤੋਂ ਇੱਕ ਰੁਝਾਨ ਨੇ ਜ਼ੋਰ ਫੜਿਆ ਵਾ ਕਿ ਖਾਸ ਕਰਕੇ A I ਤਕਨੀਕ ਦੇ ਰਾਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰਲੇ ਪ੍ਰਬੰਧ ਵਿੱਚ ਕੁਛ ਇਤਰਾਜ਼ਯੋਗ ਵੀਡੀਓਆਂ A I ਦੇ ਨਾਲ ਬਣਾ ਕੇ, ਜਾਲੀ ਨਕਲੀ ਬਣਾ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਪ੍ਰਤੀ ਜੋ ਸਿੱਖਾਂ ਦੀ ਆਸਥਾ ਤੇ ਸ਼ਰਧਾ ਭਾਵਨਾਵਾਂ, ਉਸ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੁਣ ਜੋ ਵੀ ਪਿੱਛੇ ਵੀ ਵੀਡੀਓ ਬਣਾਈਆਂ ਗਈਆਂ A I ਦੇ ਨਾਲ ਜਾਂ ਜਿਹੜੀ ਹੁਣ ਇਤਰਾਜ਼ਯੋਗ ਵੀਡੀਓ ਬਣਾਈ ਗਈ ਆ, ਉਹਨੂੰ ਦੇਖ ਕੇ ਹਰੇਕ ਗੁਰੂ ਨਾਨਕ ਨਾਮ ਲੇਵਾ ਸਿੱਖ ਦਾ ਜਿਹੜਾ ਦਿਲ ਵਾ ਉਹ ਵਲੂੰਧਰਿਆ ਗਿਆ। ਪਰ ਇਹਦੇ ਵਿੱਚ ਫਿਕਰਮੰਦੀ ਵਾਲੀ ਗੱਲ ਇਹ ਹੈਗੀ ਆ ਕਿ ਪਹਿਲਾਂ ਵੀ ਜਿਨ੍ਹਾਂ ਨੇ A I ਤਕਨੀਕ ਦੇ ਨਾਲ ਇਹੋ ਜਿਹੀਆਂ ਕੋਈ ਗਲਤ ਵੀਡੀਓ ਬਣਾਈਆਂ ਇਤਰਾਜ਼ਯੋਗ ਔਰ ਜਿਨ੍ਹਾਂ ਨੇ ਹੁਣ ਬਣਾਈਆਂ, ਅਜੇ ਤੱਕ ਭਾਵੇਂ punjab ਸਰਕਾਰ ਆ ਤੇ ਭਾਵੇਂ ਸੈਂਟਰ ਦੀ ਕੇਂਦਰ ਸਰਕਾਰ ਆ, ਇਹ ਇਹੋ ਜਿਹੇ ਲੋਕਾਂ ਨੂੰ ਟਰੇਸ ਨਹੀਂ ਕਰ ਸਕੀ, ਜਿਹੜੀ ਕਿ ਸਰਕਾਰ ਦੀ ਮਨਸ਼ਾ ਦੇ ਉੱਤੇ ਸਿੱਧਮ ਸਿੱਧਾ ਸਵਾਲ ਆ ਵੀ ਜਦੋਂ ਕਿਤੇ ਹੋਰ ਇਹੋ ਜਿਹੀ ਕੋਈ ਘਟਨਾ ਹੋਵੇ ਜਾਂ ਕੋਈ ਇਹੋ ਜਿਹੀ ਇਤਰਾਜ਼ਯੋਗ ਵੀਡੀਓ ਪਾਵੇ ਤੇ ਕੁਛ ਘੰਟਿਆਂ ਦੇ ਵਿੱਚ ਖਾਸ ਕਰਕੇ ਸਰਕਾਰ ਦਾ ਜਿਹੜਾ ਸਾਈਬਰ ਕ੍ਰਾਈਮ ਪੁਲਿਸ ਆ, ਉਹ ਕੁਛ ਘੰਟਿਆਂ ਦੇ ਵਿੱਚ ਵੀ ਇਹ ਦਾਅਵਾ ਕਰਦਾ ਕਿ ਅਸੀਂ ਦੋਸ਼ੀਆਂ ਨੂੰ ਲੱਭ ਲਿਆ ਵੀ ਕਿਹਨਾਂ ਨੇ ਅਪਲੋਡ ਕੀਤੀ। ਪਰ ਜਦੋਂ ਸਿੱਖਾਂ ਦਾ ਮਾਮਲਾ ਆਉਂਦਾ ਤੇ ਇੱਥੇ ਇਗਨੋਰ ਕੀਤਾ ਜਾਂਦਾ, ਜਿਹੜਾ ਕਿ ਮੰਦਭਾਗਾ ਹੀ ਨਹੀਂ ਸਗੋਂ ਸਿੱਖਾਂ ਨੂੰ ਇਹ ਅਹਿਸਾਸ ਕਰਵਾਇਆ ਜਾ ਰਿਹਾ ਵਾ ਕਿ ਸਾਡੇ ਮਾਮਲੇ ਜਾਣਬੁੱਝ ਕੇ ਦਬਾਏ ਜਾ ਰਹੇ ਤੇ ਇਹੋ ਜਿਹੀਆਂ ਵੀਡੀਓ ਹੋਰ ਜ਼ਿਆਦਾ ਫੈਲਣ ਸਗੋਂ ਉਹਨਾਂ ਨੂੰ ਕਿਤੇ ਨਾ ਕਿਤੇ ਹੋਰ ਉਤਸ਼ਾਹ ਜਿਹੜਾ ਉਹ ਦਿੱਤਾ ਜਾ ਰਿਹਾ। ਤੋਂ ਪਹਿਲੀ ਗੱਲ ਕਿ ਸਰਕਾਰ ਦਾ ਸਾਈਬਰ ਕ੍ਰਾਈਮ ਪੁਲਿਸ ਜਿਹੜਾ ਵਾ ਉਹ ਛੇਤੀ ਤੋਂ ਛੇਤੀ ਇਹਨਾਂ ਦੋਸ਼ੀਆਂ ਦੀ ਨਿਸ਼ਾਨਦੇਹੀ ਕਰੇ ਤਾਂ ਕਿ ਸਿੱਖ, ਕਿਉਂਕਿ ਜਦੋਂ ਇਹੋ ਜਿਹਾ ਕੁਝ ਦੇਖਣਗੇ ਤੇ ਇਉਂ ਲੱਗਦਾ ਵੀ ਕੁਝ ਲੋਕ ਸਿੱਖਾਂ ਨੂੰ ਪ੍ਰਕੋਪ ਕਰਨਾ ਚਾਹੁੰਦੇ ਆ ਤੇ ਫੇਰ ਕਹਿਣਗੇ ਵੀ ਵੇਖੋ ਸਿੱਖ ਜਿਹੜੇ ਉਹ ਪ੍ਰਕੋਪ ਹੋ ਰਹੇ ਆ। ਪਰ ਜਦੋਂ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਹੁੰਦੀ, ਸੰਬੰਧਿਤ ਮਹਿਕਮਿਆਂ ਦੀ ਜ਼ਿੰਮੇਵਾਰੀ ਆ ਵੀ ਖਾਸ ਕਰਕੇ ਸਾਡਾ ਦਿਲ ਵਾ ਸ਼੍ਰੀ ਹਰਿਮੰਦਰ ਸਾਹਿਬ, ਸੱਚਖੰਡ ਸ਼੍ਰੀ ਦਰਬਾਰ ਸਾਹਿਬ, ਉਹਦੇ ਬਾਰੇ ਕੋਈ ਇਹੋ ਜਿਹੀਆਂ ਇਤਰਾਜ਼ਯੋਗ ਵੀਡੀਓ ਬਣਾ ਕੇ ਅਪਲੋਡ ਕਰਦਾ A I system ਦੇ ਰਾਹੀਂ, ਤਾਂ ਸਰਕਾਰਾਂ ਦੇ ਸੰਬੰਧਿਤ ਮਹਿਕਮੇ ਜਲਦੀ ਤੋਂ ਜਲਦੀ ਉਹਨਾਂ ਨੂੰ ਟਰੇਸ ਕਰਨ, ਫੜਨ। ਕਿਉਂਕਿ ਅੱਜ ਜਿਸ ਯੁੱਗ ਦੇ ਵਿੱਚ ਆਪਾਂ ਰਹਿ ਰਹੇ ਹਾਂ ਉੱਥੇ ਇਹ ਸਰਕਾਰਾਂ ਦਾਅਵਾ ਵੀ ਕਰਦੀਆਂ ਵੀ ਸਾਨੂੰ ਤੇ ਇੱਥੇ ਤੁਰੀ ਜਾਂਦੀ ਕੀੜੀ ਵੀ ਨਜ਼ਰ ਆਉਂਦੀ ਆ, ਵੀ ਜੇ ਕੋਈ ਸਾਡੀ ਨਜ਼ਰ ਤੋਂ ਕਵੇ ਵੀ ਲੁਕ ਜੂਗਾ ਤੇ ਲੁਕ ਨਹੀਂ ਸਕਦਾ। ਉੱਥੇ ਟੈਕਨੋਲੋਜੀ ਦੇ ਜ਼ਮਾਨੇ ਦੇ ਵਿੱਚ A I ਦੀ ਵਰਤੋਂ ਕਰਕੇ ਕੋਈ ਸ਼ਰੇਆਮ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਇਤਰਾਜ਼ਯੋਗ ਵੀਡੀਓ ਬਣਾ ਕੇ ਸੰਗਤਾਂ ਦੇ ਵਿੱਚ ਜਾਂ ਸਾਈਬਰ ਜੋ ਵੀ ਹੈਗਾ ਆਪਣਾ ਸੋਸ਼ਲ ਮੀਡੀਆ ਇਹਦੇ ਰਾਹੀਂ ਫੈਲਾਵੇ, ਤੇ ਉਥੇ ਅਜੇ ਤੱਕ ਕੋਈ ਕਾਰਵਾਈ ਨਹੀਂ। ਦੂਜਾ, ਸਰਕਾਰ ਆ ਜਿਹੜੀ ਦੇਸ਼ ਅੰਦਰ ਕਾਰਜਸ਼ੀਲ A I ਕੰਪਨੀਆਂ ਨੂੰ ਇੱਕ ਵਿਸ਼ੇਸ਼ ਆਦੇਸ਼ ਕਰੇ ਕਿ ਇਹ ਜਿਹੜੀਆਂ A I ਕੰਪਨੀਆਂ ਇਹ ਸਮੂਹ ਧਰਮਾਂ ਦੇ ਸਰੋਕਾਰਾਂ ਨੂੰ ਧਿਆਨ ਵਿੱਚ ਰੱਖੇ, ਕਿਉਂਕਿ ਧਰਮ ਜਿਹੜਾ ਵਾ ਸਾਡੀ ਸ਼ਰਧਾ ਦਾ, ਸਾਡੇ ਦਿਲ ਦਾ ਮਸਲਾ ਹੈਗਾ ਵਾ। ਕੋਈ ਵੀ ਬੰਦਾ ਭਾਵੇਂ ਕੋਈ ਕਿਸੇ ਵੀ ਧਰਮ ਦਾ ਹੋਵੇ, ਆਪਣੇ ਧਾਰਮਿਕ ਅਸਥਾਨਾਂ ਦੇ ਪ੍ਰਤੀ ਇਹੋ ਜਿਹੀ ਇਤਰਾਜ਼ਯੋਗ ਵੀਡੀਓ ਨਾ ਸਹਿਣ ਕਰ ਸਕਦਾ, ਨਾ ਦੇਖ ਸਕਦਾ। ਤੋ ਸਰਕਾਰ ਆ ਜਿਹੜੀ, ਖਾਸ ਕਰਕੇ ਕੇਂਦਰ ਦੀ ਸਰਕਾਰ, ਉਹ ਦੇਸ਼ ਅੰਦਰ ਕਾਰਜਸ਼ੀਲ A I ਕੰਪਨੀਆਂ ਨੂੰ ਵਿਸ਼ੇਸ਼ ਆਦੇਸ਼ ਕਰੇ ਔਰ ਇਹਨਾਂ ਉੱਤੇ ਕੋਈ ਜਾਬਤਾ ਲਾਵੇ ਤਾਂ ਕਿ ਵਾਰ-ਵਾਰ ਇਹੋ ਜਿਹੀਆਂ ਮੰਦਭਾਗੀ ਵੀਡੀਓ ਨਾ ਬਣਨ ਤੇ ਕਿਸੇ ਵੀ ਧਰਮ ਦੇ ਲੋਕਾਂ ਦੇ ਮਨਾਂ ਨੂੰ ਠੇਸ ਨਾ ਪਹੁੰਚੇ। ਦੂਜੀ ਗੱਲ, ਆਮ ਲੋਕਾਂ ਨੂੰ ਵੀ ਇਹ ਆ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਵਾ ਵੀ ਜਦੋਂ ਕੋਈ ਇਹੋ ਜਿਹੀ ਵੀਡੀਓ ਬਣਾ ਕੇ ਅਪਲੋਡ ਕਰ ਦਿੰਦਾ ਵਾ ਸੋਸ਼ਲ ਮੀਡੀਆ ਅਕਾਊਂਟ ਤੇ, ਤਾਂ ਕਈ ਲਿਖ ਕੇ ਵੀ ਇਹ ਵੇਖੋ ਬੜਾ ਨਿੰਦਣਯੋਗ ਆ, ਪਰ ਉਹਨੂੰ ਸ਼ੇਅਰ ਕਰ ਦਿੰਦੇ ਆ। ਸ਼ੇਅਰ ਕਰਨ ਦੀ ਬਜਾਏ ਸਾਰਿਆਂ ਨੂੰ ਇਹ ਚਾਹੀਦਾ ਵੀ ਜਿਹੜੇ ਖਾਤੇ ਤੋਂ ਇਹ ਵੀਡੀਓ ਪਈ ਆ ਉਹਦੀ ਰਿਪੋਰਟ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੀ ਵੀਡੀਓ ਉਸ ਖਾਤੇ ਤੋਂ ਨਾ ਪਵੇ ਤੇ ਵੀਡੀਓ ਅੱਗੇ ਤੋਂ ਅੱਗੇ ਫੈਲਣ ਤੋਂ ਬਚ ਜਾਵੇ। ਨਾਲ ਹੀ ਮੈਂ ਇਸ ਮਸਲੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਹੁਣਾਂ ਨਾਲ ਵਿਸ਼ੇਸ਼ ਗੱਲਬਾਤ ਕੀਤੀ ਸੀ ਵੀ ਇਹ ਰੁਝਾਨ ਬਹੁਤ ਵੱਧ ਰਿਹਾ, ਤਾਂ ਉਹਨਾਂ ਨੇ ਵੀ ਇਹ ਗੱਲਬਾਤ ਕੀਤੀ ਔਰ ਇਹ ਹੋਊਗਾ ਵੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ A I ਮਾਹਰ ਆ ਜਿਹੜੇ, ਉਹਨਾਂ ਦੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ ਜਲਦੀ ਤੋਂ ਜਲਦੀ ਕੀਤੀ ਜਾਵੇ ਔਰ ਉਹਦੇ ਵਿੱਚ ਉਹਨਾਂ ਮਾਹਰਾਂ ਦੀ ਸਲਾਹ ਲੈ ਕੇ, ਉਹਨਾਂ ਦੇ ਸੁਝਾਅ ਲੈ ਕੇ ਇਹ ਜਿਹੜਾ ਨਵਾਂ ਹੀ ਕੰਮ ਚੱਲ ਪਿਆ ਇਹਨੂੰ ਨੱਥ ਪਾਉਣ ਦੇ ਉਪਰਾਲੇ ਸਾਨੂੰ ਕਰਨੇ ਚਾਹੀਦੇ। ਕਿਉਂਕਿ ਵੈਸੇ ਤੇ ਪਹਿਲਾ ਫਰਜ਼ ਆ ਕੇਂਦਰ ਸਰਕਾਰ ਦਾ, punjab ਸਰਕਾਰ ਦਾ, ਪਰ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਜਿਵੇਂ ਪਹਿਲਾਂ ਦਰਬਾਰ ਸਾਹਿਬ ਨੂੰ ਧਮਕੀਆਂ ਆਈਆਂ ਤੇ ਉਸ ਸੰਬੰਧੀ ਅਜੇ ਤੱਕ ਕੋਈ ਦੋਸ਼ੀ ਨਹੀਂ ਫੜਿਆ ਗਿਆ, ਕੋਈ ਕਾਰਵਾਈ ਨਹੀਂ ਹੋਈ, ਤਾਂ ਲੱਗਦਾ ਇਹ ਆ ਕਿ ਸਰਕਾਰਾਂ ਆਪਣੇ ਫਰਜ਼ਾਂ ਤੋਂ ਭੱਜ ਰਹੀਆਂ ਜਾਂ ਜਾਣਬੁੱਝ ਕੇ ਸਿੱਖਾਂ ਦੇ ਮਾਮਲਿਆਂ ਦੇ ਵਿੱਚ ਉਹ ਕੁਛ ਕਰਨਾ ਹੀ ਨਹੀਂ ਚਾਹੁੰਦੀਆਂ। ਹਰ ਸਿੱਖ ਨੂੰ ਇੰਜ ਮਹਿਸੂਸ ਹੋਣ ਲੱਗ ਪਿਆ। ਤੋ ਸਿੱਖਾਂ ਦੀ ਧਾਰਮਿਕ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਛੇਤੀ A I ਮਾਹਰਾਂ ਦੀ ਇੱਕ ਮੀਟਿੰਗ ਸੱਦੇ, ਆਪਾਂ ਵੀ ਉਹਦੇ ਵਿੱਚ ਸ਼ਾਮਲ ਹੋਵਾਂਗੇ। ਦੂਜਾ, ਮੈਂ ਦੁਨੀਆ ਭਰ ਦੇ A I ਮਾਹਰ, ਖਾਸ ਕਰਕੇ ਸਿੱਖ ਨੌਜਵਾਨਾਂ ਨੂੰ, ਸਿੱਖ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਹਦੇ ਸਬੰਧ ਵਿੱਚ ਕੀ ਹੋ ਸਕਦਾ ਵਾ, ਆਪਣੀ ਜਿਹੜੀ ਸਲਾਹ ਵਾ ਉਹ ਆਪਣੇ ਸੁਝਾਅ ਆ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜੋ, ਤਾਂ ਕਿ ਆਪਾਂ ਮਿਲ ਜੁਲ ਕੇ ਇਹ ਜੋ ਨਵਾਂ ਹੀ ਰੁਝਾਨ ਸਾਡੇ ਗੁਰਸਥਾਨਾਂ ਦੇ ਪ੍ਰਤੀ ਮੰਦ ਭਾਵਨਾ ਦੇ ਨਾਲ ਇਤਰਾਜ਼ਯੋਗ ਵੀਡੀਓ ਬਣਾ ਕੇ ਚਾਲੂ ਕੀਤਾ ਜਾ ਰਿਹਾ, ਇਹਨੂੰ ਆਪਾਂ ਜਲਦੀ ਤੋਂ ਜਲਦੀ ਨੱਥ ਪਾਈਏ। ਸਰਕਾਰਾਂ ਨੂੰ ਵੀ ਹੈਗਾ ਭਈ ਤੁਸੀਂ ਅੱਖਾਂ ਬੰਦ ਕਰਕੇ ਨਾ ਬੈਠੋ। ਦੇਖੋ, ਇਹ ਸਿੱਖ ਭਾਵਨਾਵਾਂ ਦਾ ਮਸਲਾ, ਸਿੱਖ ਕਦੀ ਵੀ ਆਪਣੇ ਗੁਰਸਥਾਨਾਂ ਦੇ ਪ੍ਰਤੀ ਇਹੋ ਜਿਹੀ ਵੀਡੀਓ ਨਾ ਸਹਿਣ ਕਰਦੇ ਆ, ਨਾ ਸਹਿਣ ਕਰਨਗੇ। ਸਰਕਾਰਾਂ ਸਮਾਂ ਰਹਿੰਦਿਆਂ ਰਹਿੰਦਿਆਂ ਇਹੋ ਜਿਹੇ ਅਨਸਰਾਂ ਨੂੰ ਨੰਗਾ ਕਰੇ, ਇਹਨਾਂ ਦੀ ਪਛਾਣ ਜਨਤਕ ਕਰੇ, ਇਹਨਾਂ ਨੂੰ ਫੜੇ, ਤਾਂ ਕਿ ਅੱਗੇ ਤੋਂ, ਕਿਉਂਕਿ ਵੇਖੋ ਜਿੰਨੇ ਵੀ ਇਹ ਦਰਬਾਰ ਸਾਹਿਬ ਦੇ ਪ੍ਰਤੀ ਵੀਡੀਓ ਬਣਾਈ ਆ, ਉਹਦੇ ਮਨ ਦੇ ਵਿੱਚ ਸਿੱਖਾਂ ਪ੍ਰਤੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਪ੍ਰਤੀ ਕਿੰਨੀ ਮਾੜੀ ਭਾਵਨਾ ਤੇ ਮੰਦ ਭਾਵਨਾ ਵਾ, ਜਿਹੜਾ ਇਸ ਸੱਚ ਦੇ ਘਰ ਪ੍ਰਤੀ ਇਹੋ ਜਿਹੀ ਵੀਡੀਓ ਬਣਾ ਕੇ ਅਪਲੋਡ ਕਰਦਾ ਤੇ ਸਿੱਖਾਂ ਨੂੰ ਪ੍ਰਕੋਪ ਕਰਨ ਦਾ ਯਤਨ ਕਰਦਾ ਪਿਆ। ਸਰਕਾਰਾਂ ਇਹੋ ਜਿਹੇ ਅਨਸਰਾਂ ਨੂੰ ਛੇਤੀ ਤੋਂ ਛੇਤੀ ਨੱਥ ਪਾਉਣ। A I ਦੇ ਮਾਹਰ ਜਿਹੜੇ ਆ ਉਹ ਆਪਣੇ ਸੁਝਾਅ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।